ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਡੋਸਾ। ਚਾਹੇ ਡੋਸਾ ਕਹਿ ਲਓ, ਚਾਹੇ ਤੁਸੀਂ ਇਹਨੂੰ ਭਾਈ ਨੂਣ ਵਾਲੇ ਪੂੜੇ ਕਹਿ ਲਿਓ। ਪੰਜਾਬੀਆਂ ਦੇ ਤਾਂ ਵੈਸੇ ਪੂੜੇ ਹੀ ਹੁੰਦੇ ਨੇ ਸਾਰਾ ਕੁਛ। ਅਤੇ ਆਪਾਂ ਲਏ ਚਾਰ ਬ੍ਰੈਡਾਂ ਦੇ ਪੀਸ, ਆਪਣੇ ਕੌਲੀ ਸਾਰੇ ਨਾ ਬਚੇ ਹੋਏ ਰਾਤ ਦੇ ਚੌਲ ਪਏ ਸੀ, ਜੀਰਾ ਰਾਈਸ, ਅਤੇ ਉਹ ਸਵੇਰੇ ਬੇਹੇ ਚੌਲ ਕੋਈ ਖਾਂਦਾ ਨਹੀਂ, ਇਸ ਲਈ ਮੈਂ ਕਿਹਾ ਲੈ ਵੀ ਆਪਾਂ ਚੌਲਾਂ ਨੂੰ ਵਰਤਦੇ ਹਾਂ ਅੱਜ, ਤੁਹਾਨੂੰ ਵੀ ਦਿਖਾਉਂਦੇ ਹਾਂ ਵੀ ਬਚੇ ਹੋਏ ਚੌਲ ਡੋਲ੍ਹਣ ਦੀ ਬਜਾਏ ਵਰਤੇ ਬਹੁਤ ਵਧੀਆ ਚੀਜ਼ ਬਣ ਜਾਂਦੀ ਹੈ ਇਹਦੇ ਨਾਲ। ਇੱਕ ਕੌਲੀ ਆਪਾਂ ਚੌਲਾਂ ਦੀ ਪਾ ਲਈ, ਚਾਰ ਪਾ ਲਈਆਂ ਆਪਾਂ ਬ੍ਰੈਡਾਂ ਦੀਆਂ ਸਲਾਈਸ, ਅਤੇ ਇਹਦੇ 'ਚ ਇੱਕ ਕੌਲੀ ਆਪਾਂ ਪਾ ਲਈ ਸੂਜੀ ਦੀ। ਇਹੀ ਇੱਕ ਕੌਲੀ ਆਪਾਂ ਪਾ ਲੈਣੀ ਆ ਦਹੀਂ ਦੀ। ਮੈਂ ਦਹੀਂ ਦੀ ਕੌਲੀ ਇਸ ਕਰਕੇ ਪਾਉਣੀ ਆ ਵੀ ਮੇਰਾ ਦਹੀਂ ਤਾਜ਼ਾ ਅਤੇ ਖੱਟਾ ਘੱਟ ਆ। ਜੇਕਰ ਤੁਹਾਡਾ ਦਹੀਂ ਖੱਟਾ ਤਾਂ ਤੁਸੀਂ ਘੱਟ ਪਾਇਓ, ਜਾਂ ਤੁਹਾਨੂੰ ਜੇ ਖੱਟੇ ਟੇਸਟੀ ਲੱਗਦੇ ਨੇ ਤਾਂ ਤੁਸੀਂ ਪਾ ਵੀ ਸਕਦੇ ਹੋ। ਅਤੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨਾਂ ਨੂੰ ਵਿੱਚ ਪੀਸ ਲੈਣਾ। ਇਹ ਪਾ ਲਏ ਆਪਾਂ ਬ੍ਰੈਡਾਂ ਦੇ ਚਾਰ ਪੀਸ, ਸੂਜੀ ਦੀ ਕੌਲੀ ਅਤੇ ਬਚੇ ਹੋਏ ਰਾਤ ਦੇ ਚੌਲ। ਅਤੇ ਵਿੱਚ ਆਪਾਂ ਪਾ ਲੈਣੀਆਂ ਨੇ ਲਸਣ ਦੀਆਂ ਦੋ ਚਾਰ ਪੋਥੀਆਂ ਅਤੇ ਪੰਜ ਸੱਤ ਹਰੀਆਂ ਮਿਰਚਾਂ। ਇਹ ਤੁਸੀਂ ਆਪਦੇ ਟੇਸਟ ਮੁਤਾਬਕ ਪਾ ਲੈਣੀਆਂ ਨੇ, ਜਾਣੀ ਜ਼ਿਆਦਾ ਵੀ ਨਾ ਹੋਣ, ਵੀ ਮਿਰਚ ਤੇਜ਼ ਵੀ ਨਾ ਹੋਵੇ, ਅਤੇ ਥੋੜ੍ਹੀ ਜਿਹੀ ਪਾ ਲਿਓ ਵੀ ਸਵਾਦ ਵੀ ਲੱਗੇ। ਅਤੇ ਪਾ ਕੇ ਇਹਨੂੰ ਆਪਾਂ ਐਨ ਵਧੀਆ ਗ੍ਰਾਈਂਡ ਕਰ ਲੈਣਾ, ਪੇਸਟ ਵਧੀਆ ਜਾਣੀ ਬਣਾ ਲੈਣਾ। ਇੱਕ ਦੋ ਮਿੰਟਾਂ 'ਚ ਹੀ ਬਣ ਜਾਂਦਾ, ਬਾਹਲਾ ਟਾਈਮ ਨਹੀਂ ਲੈਂਦਾ। ਆਹ ਦੇਖੋ, ਆਪਾਂ ਪਾ ਲਏ ਲਸਣ ਦੀਆਂ ਚਾਰ ਪੰਜ ਤੁਰੀਆਂ ਜਿਹੀਆਂ ਅਤੇ ਪੰਜ ਸੱਤ ਮਿਰਚਾਂ। ਨੂਣ ਹਜੇ ਨਹੀਂ ਪਾਉਣਾ ਆਪਾਂ, ਨੂਣ ਪਾਵਾਂਗੇ ਆਪਾਂ ਫਰਮੈਂਟ ਹੋਏ ਤੋਂ ਬਾਅਦ 'ਚ। ਉੱਦਾਂ ਡੋਸੇ ਤਾਂ ਬਣਦੇ ਹੁੰਦੇ ਨੇ, ਰਾਤ ਨੂੰ ਪਹਿਲਾਂ ਦਾਲ ਭਿਉਂ ਕੇ ਰੱਖਣੀ ਪੈਂਦੀ ਆਪਾਂ ਨੂੰ, ਚੌਲ ਅਤੇ ਦਾਲ, ਅਤੇ ਫਿਰ ਪੀਸ ਕੇ ਉਹਨੂੰ ਫਿਰ ਫਰਮੈਂਟ ਹੋਣ ਲਈ ਧੁੱਪੇ ਰੱਖਣਾ ਪੈਂਦਾ। ਇਹ ਆਪਾਂ ਡੋਸਿਆਂ ਵਾਂਗੂ ਹੀ ਬਣਾ ਰਹੇ ਹਾਂ, ਸਵਾਦ ਬਹੁਤ ਬਣਦੇ ਨੇ ਅਤੇ ਆਪਣੇ ਝਟਪਟ ਬਣ ਜਾਂਦੇ ਨੇ। ਇਹਨਾਂ ਨੂੰ ਆਪਾਂ ਨੂੰ ਕੋਈ ਬਾਹਲਾ ਚਿਰ ਪੀਸ ਕੇ ਰੱਖਣ ਦੀ ਲੋੜ ਨਹੀਂ ਹੁੰਦੀ, ਅਤੇ ਉਹ ਤਾਂ ਆਪਾਂ ਨੂੰ ਘੱਟੋ ਘੱਟ ਇੱਕ ਦਿਹਾੜੀ ਉਹ ਧੁੱਪੇ ਰੱਖਣੇ ਪੈਂਦੇ ਨੇ ਜੇ ਆਪਾਂ ਉੱਦਾਂ ਡੋਸੇ ਬਣਾਉਂਦੇ ਹਾਂ ਭਿਉਂ ਕੇ ਦਾਲ ਦੇ। ਅਤੇ ਤੁਹਾਨੂੰ ਲਓ ਆਪਾਂ ਛੇਤੀ ਦੇ ਨੇ ਝਟਪਟ ਵੀ ਜਦੋਂ ਰੋਟੀਆਂ ਖਾਣ ਨੂੰ ਮਨ ਨਾ ਕਰੇ, ਅਤੇ ਹੁਣ ਵੀ ਸਾਉਣ ਦਾ ਮਹੀਨਾ ਆਉਣ ਵਾਲਾ, ਬਰਸਾਤਾਂ ਸਟਾਰਟ ਨੇ। ਆਹ ਦੇਖੋ, ਇਹੋ ਜਿਹਾ ਰੱਖਣਾ, ਨਾ ਜ਼ਿਆਦਾ ਪਤਲਾ ਨਾ ਜ਼ਿਆਦਾ ਗਾੜ੍ਹਾ। ਹੁਣ ਨਿੱਤ ਨਿੱਤ ਬਰੈਡ ਪਕੌੜੇ ਤਾਂ ਬਣਨੇ ਨਹੀਂ, ਨਾ ਆਪਾਂ ਖਾਣੇ ਨੇ, ਨੇ ਹੈਲਦੀ ਨਹੀਂ ਹੁੰਦੇ। ਇਸ ਕਰਕੇ ਆਪਾਂ ਨਵੀਂ ਚੀਜ਼ ਬਣਾਓ, ਹੈਲਦੀ ਵੀ, ਅਤੇ ਨਾ ਜ਼ਿਆਦਾ ਤੇਲ ਘਿਓ ਦੀ ਲੋੜ ਹੈ ਇਹਨੂੰ, ਨਾ ਆਪਾਂ ਤਲਣੇ ਨੇ ਇਹ, ਬਸ ਮਾੜਾ ਜਿਹਾ ਤੇਲ ਨਾਲ ਬਣ ਜਾਣਗੇ ਅਤੇ ਸਵਾਦ ਪੁੱਛੋ ਹੀ ਨਾ ਕੁਛ, ਬਹੁਤ ਜ਼ਿਆਦਾ ਲੱਗਦੇ ਨੇ। ਆਹ ਲਓ ਜੀ, ਆਪਾਂ ਸਾਰਾ ਪੇਸਟ ਪੀਸ ਲਿਆ। ਪੀਸ ਕੇ ਆਹ ਦੇਖੋ ਤੁਸੀਂ, ਨਾ ਜ਼ਿਆਦਾ ਪਤਲਾ ਅਤੇ ਨਾ ਹੀ ਬਹੁਤਾ ਗਾੜ੍ਹਾ। ਗਾੜ੍ਹੇ ਤਾਂ ਫਿਰ ਮੋਟੇ ਬਣਨਗੇ, ਜੇ ਪਤਲਾ ਹੋਊ ਫਿਰ ਵੀ ਸ਼ਾਇਦ ਪਹਿਲੀ ਵਾਰ ਜੇ ਬਣਾਉਣ ਲੱਗੋਗੇ ਨੇ ਸੈੱਟ ਨਾ ਬਣਨ ਤੋਂ। ਅਤੇ ਇਹਦੇ ਵਿੱਚ ਆਪਾਂ ਪਾ ਦੇਣੀ ਹੈ ਕੀਨੋ ਦੀ ਪੁੜੀ।
ਇੱਕ ਪੁੜੀ ਇਨੋ ਦੀ ਪਾ ਕੇ ਇਹਨੂੰ ਆਪਾਂ ਸਾਈਡ 'ਤੇ ਰੱਖ ਦੇਣਾ। ਆ ਲਓ ਜੀ, ਇਨੋ ਦੀ ਪੁੜੀ ਪਾਈ, ਪਾ ਕੇ ਆਪਾਂ ਇਹਨਾਂ ਨੂੰ ਰਲਾਉਣਾ, ਰਲਾ ਕੇ ਆਪਾਂ ਇਹਨਾਂ ਨੂੰ ਇੱਕ ਸਾਈਡ 'ਤੇ ਰੱਖ ਦੇਣਾ ਢੱਕ ਕੇ ਦਸ ਪੰਦਰਾਂ ਮਿੰਟ, ਜਿੰਨਾ ਆਪਾਂ ਬਾਕੀ ਦੀ ਤਿਆਰੀ ਕਰਦੇ ਹਾਂ ਇਹਨੂੰ ਖਾਣ ਨੂੰ ਬਣਾਉਣ ਨੂੰ ਸਮਾਨ, ਉਨੇ ਚਿਰ 'ਚ ਇਹ ਸਾਈਡ 'ਤੇ ਢੱਕ ਕੇ ਰੱਖ ਦਿੰਦੇ ਹਾਂ। ਅਤੇ ਉਨੇ ਚਿਰ 'ਚ ਇਹਨੇ ਫਰਮੈਂਟ ਹੋ ਜਾਣਾ ਥੋੜ੍ਹਾ ਬਹੁਤਾ, ਅੱਧਾ ਘੰਟਾ ਹੱਦ ਲੱਗੂਗਾ ਬਾਕੀ ਤਿਆਰੀ ਨੂੰ ਆਪਾਂ ਨੂੰ। ਆ ਲਓ ਜੀ, ਆਪਾਂ ਢੱਕਿਆ, ਢੱਕ ਕੇ ਸਾਈਡ 'ਤੇ ਕਰਤਾ। ਇੱਧਰ ਆਪਾਂ ਲਏ ਅੱਠ ਦਸ ਆਲੂ। ਇਹ ਤੁਸੀਂ ਆਪਦੀ ਮਰਜ਼ੀ ਨਾਲ ਲੈਣੇ, ਤੁਸੀਂ ਕਿੰਨੇ ਜਣੇ ਹੋ, ਕਿੰਨੀ ਸਬਜ਼ੀ ਬਣਾਉਣੀ ਆ ਉਸ ਹਿਸਾਬ ਨਾਲ। ਅਤੇ ਧੋ ਕੇ ਆਲੂ ਆਪਾਂ ਉਬਲਵੇਂ ਧਰਤੇ। ਮੈਂ ਕਿਹਾ ਵੀ ਝਟਪਟ ਬਣਾਉਣੀ ਆ ਤਾਂ ਫਿਰ ਸੁੱਕੇ ਆਲੂ ਆਉਂਦੇ। ਵੈਸੇ ਤਾਂ ਡੋਸਿਆਂ ਨਾਲ ਸਾਂਭਰ ਬਣਾ ਬਣਾਉਂਦੇ ਹੁੰਦੇ ਆ, ਅਤੇ ਉਹ ਵੀ ਆਪਾਂ ਕਿਸੇ ਦਿਨ ਵੀਡੀਓ ਪਾਵਾਂਗੇ, ਤੁਸੀਂ ਕਮੈਂਟਾਂ 'ਚ ਦੱਸ ਦਿਓ ਅਤੇ ਤੁਹਾਨੂੰ ਭਿਉਂ ਕੇ ਦਾਲ ਬਣਾਉਣ ਵਾਲੇ ਡੋਸੇ ਉਹ ਵੀ ਸਿਖਾ ਦਾਂਗੇ, ਨਾਲ ਨੂੰ ਉਹਦੇ ਸਾਂਭਰ। ਅਤੇ ਆ ਲਓ ਜੀ, ਉੱਧਰ ਆਪਣੇ ਆਲੂ ਉਬਲਣ ਲੱਗ ਗਏ ਅਤੇ ਆਪਾਂ ਲਿਆ ਨਾਰੀਅਲ ਦੇ ਵਿਚਲੀ ਗਿਰੀ, ਗਿੱਲੇ ਨਾਰੀਅਲ ਦੀ ਲੈਣੀ ਆ, ਸੁੱਕੀ ਨਹੀਂ, ਗਿੱਲੀ ਗਿਰੀ। ਅਤੇ ਇਹ ਆਪਾਂ ਧੋ ਕੇ ਸਮਾਰ ਕੇ ਇਹ ਮਿਕਸੀ ਦੇ ਜੱਗ 'ਚ ਪਾਤੀ। ਇਹ ਸਵਾਦ ਜਿੰਨਾ ਕੁ ਤੁਹਾਨੂੰ ਸਵਾਦ ਲੱਗਦੀ ਹੈ ਮਿਰਚ, ਉਨੀ ਤੁਸੀਂ ਹਰੀ ਮਿਰਚ ਪਾ ਲਓ ਆਪਦੀ, ਅਤੇ ਨੂਣ ਪਾ ਲਓ ਸਵਾਦ ਮੁਤਾਬਕ ਹੀ, ਜਿੰਨਾ ਕੁ ਤੁਹਾਨੂੰ ਵਧੀਆ ਲੱਗਦਾ। ਇੱਕ ਅੱਧੀ ਕਲੀ ਵਿੱਚ ਲਸਣ ਦੀ ਪਾ ਲਓ। ਇਹ ਤਿੰਨ ਚਾਰੇ ਚੀਜ਼ਾਂ ਪਾ ਕੇ ਆਪਾਂ ਪਾਣੀ ਵੀ ਇਹਦੇ 'ਚ ਜਿਹੜਾ ਨਾਰੀਅਲ 'ਚੋਂ ਨਿਕਲਿਆ ਸੀ ਉਹੀ ਪਾ ਦੇਣਾ, ਫਿਰ ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਸਿੰਪਲ ਜੇ ਨਹੀਂ ਨਿਕਲਿਆ ਤੁਹਾਡੇ 'ਚੋਂ ਤਾਂ ਤੁਸੀਂ ਸਿੰਪਲ ਪਾਣੀ ਵੀ ਪਾ ਸਕਦੇ ਹੋ। ਅਤੇ ਪਾ ਕੇ ਇਹਨੂੰ ਆਪਾਂ ਗ੍ਰਾਈਂਡ ਕਰ ਲੈਣਾ। ਲਓ ਜੀ, ਇਹਦੇ ਨਾਲ ਨਾਰੀਅਲ ਦੀ ਚਟਣੀ ਤਾਂ ਬਹੁਤ ਹੀ ਸਵਾਦ ਲੱਗਦੀ ਹੈ। ਉਨਾ ਕੁ ਟਾਈਮ ਲੱਗਦਾ ਰੋਟੀ ਜਿੰਨਾ, ਕੋਈ ਐਂ ਨਹੀਂ ਆਪਾਂ ਕਹਿੰਦੇ ਵੀ ਬਹੁਤ ਜ਼ਿਆਦਾ ਟਾਈਮ ਲੱਗਦਾ ਸੀ ਇਹਨੂੰ, ਵਾਧੂ ਕੋਈ ਟਾਈਮ ਨਹੀਂ ਲੱਗਦਾ। ਨਾਲੇ ਬਦਲਵੀਂ ਚੀਜ਼ ਹੋ ਜਾਂਦੀ ਹੈ ਬੱਚਿਆਂ ਨੂੰ, ਉਹੀ ਰੋਟੀ ਸਬਜ਼ੀ ਖਾ ਖਾ ਅੱਕ ਜਾਂਦੇ ਨੇ। ਅਤੇ ਇਹਦੇ 'ਚੋਂ ਗਲਾਸ ਸਾਰਾ ਪਾਣੀ ਨਿਕਲਿਆ ਸੀ ਨਾਰੀਅਲ 'ਚੋਂ। ਅਤੇ ਜਗਵੀਰ ਨੂੰ ਵੀ, ਮੈਨੂੰ ਵੀ, ਸਾਨੂੰ ਸਭ ਨੂੰ ਚਟਣੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ, ਇਸ ਕਰਕੇ ਅਸੀਂ ਉਹੀ ਪਾਣੀ ਪਾ ਪਾ ਕੇ ਇਹਨੂੰ ਪੀਸ ਲੈਣਾ ਆਪਾਂ। ਜਿਵੇਂ ਆਪਾਂ ਚਟਣੀ ਪੀਸਣੀ ਆ ਉਕਣੀ ਪੀਸ ਲਓ। ਧਨੀਆ ਹੈਗਾ ਤੁਹਾਡੇ ਕੋਲ, ਤੁਸੀਂ ਉਹ ਵੀ ਪਾ ਸਕਦੇ ਹੋ, ਮੇਰੇ ਕੋਲ ਹੈ ਨਹੀਂ ਸੀ, ਇਸ ਕਰਕੇ ਮੈਂ ਪਾਇਆ ਨਹੀਂ। ਅਤੇ ਕਾਫੀ ਪਾਣੀ ਪੈ ਜਾਂਦਾ ਇਹਦੇ 'ਚ ਕੜਛੀ ਸਾਰਾ। ਨਾ ਇਹ ਬਾਹਲੀ ਆਪਾਂ ਗਾੜ੍ਹੀ ਰੱਖਣੀ ਆ, ਨਾ ਹੀ ਐਂ ਪਤਲੀ ਕਰਨੀ ਆ, ਠੀਕ ਜਿਹੀ ਹੋਈ ਇਹ ਵੀ ਰੱਖਣੀ ਆ, ਜਿਹੋ ਜਿਹੀ ਚਟਣੀਆਂ ਹੁੰਦੀਆਂ ਨੇ ਆਪਣੀਆਂ, ਵੀ ਬੁਰਕੀ ਨਾਲ ਲੱਗ ਕੇ ਆਪਾਂ ਤੋਂ ਖਾਧੀ ਜਾਵੇ, ਉਹ ਜਿਹੀ ਤੁਸੀਂ ਪੀਸ ਲੈਣੀ ਆ। ਪੀਸ ਕੇ ਮੈਂ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਆਹ ਦੇਖੋ, ਹੋ ਗਈ ਤਿਆਰ ਆਪਣੀ ਚਟਣੀ। ਮਾੜਾ ਜਿਹਾ ਇੱਕ ਗੇੜਾ ਹੋਰ ਦੇ ਲੈਂਦੇ ਹਾਂ। ਦੇ ਕੇ ਆਪਾਂ ਇੱਕ ਕੌਲੇ 'ਚ ਇਹਨੂੰ ਕੱਢ ਲੈਣਾ ਚਟਣੀ ਨੂੰ। ਹੁਣ ਲਾਉਂਦੇ ਆਪਾਂ ਚਟਣੀ ਨੂੰ ਤੜਕਾ ਕੌਲੇ 'ਚ ਕੱਢ ਕੇ। ਅਤੇ ਆਹ ਦੇਖੋ, ਆਹ ਨਿਕਲੀ ਆਪਣੀ ਸਾਰੀ ਚਟਣੀ। ਉਹੀ ਪਾਣੀ ਆਪਾਂ ਪਾ ਕੇ ਜੱਗ ਧੋ ਕੇ ਫਿਰ ਪਾ ਲੈਣਾ ਵਿੱਚ ਹੀ।
ਮੇਰੇ ਘਰੇ ਤਾਂ ਜਗਵੀਰ ਦੇ ਦੋਸਤ ਜਿਹੜੇ ਵੀ ਆਉਂਦੇ ਨੇ, ਉਹ ਖਾ ਕੇ ਜਾਂਦੇ ਨੇ, ਸਾਰਿਆਂ ਨੂੰ ਫਿਰ ਖਾਣੀ ਹੁੰਦੀ ਹੈ। ਇਸ ਕਰਕੇ ਅਸੀਂ ਤਾਂ ਮਾਂ ਪੁੱਤ ਦੋਨੋਂ ਹੀ ਆ ਨਾ, ਪਰ ਬਾਕੀ ਆ ਜਾਂਦੇ ਨੇ ਮੁੰਡੇ ਖਾਣ, ਅਤੇ ਇਸ ਕਰਕੇ ਮੈਂ ਥੋੜ੍ਹਾ ਵੱਧ ਹੀ ਚੀਜ਼ ਬਣਾ ਕੇ ਰੱਖਦੀ ਹੁੰਦੀ ਹਾਂ। ਆਪਾਂ ਸਾਰੀ ਚਟਣੀ ਸਮਾਰ ਕੇ ਕੱਢ ਲਈ, ਜੱਗ 'ਚੋਂ ਵੀ, ਢੱਕਣ ਤੋਂ ਵੀ। ਅਤੇ ਇੱਧਰ ਦੂਜੇ ਪਾਸੇ ਆਪਾਂ ਗੈਸ ਚਲਾ ਕੇ ਹੁਣ ਆਪਾਂ ਲਾਉਣ ਲੱਗਦੇ ਹਾਂ ਇਹਨੂੰ ਤੜਕਾ। ਦੇਖੋ ਤੁਸੀਂ, ਨਾ ਪਤਲੀ ਆ ਨਾ ਜ਼ਿਆਦਾ ਗਾੜ੍ਹੀ ਆ, ਪਰ ਠੀਕ ਜਿਹੀ ਰੱਖਣੀ ਆ ਆਪਾਂ। ਅਤੇ ਮੈਂ ਆਪਾਂ ਖਰਾਬ ਕਾਹਨੂੰ ਕਰਨੀ ਆ, ਸਾਰੀ ਚੰਗੀ ਤਰ੍ਹਾਂ ਕੱਢ ਹੀ ਲਓ। ਆਹ ਲਓ ਜੀ, ਆਪਾਂ ਕੱਢ ਲਈ। ਇੱਧਰ ਆਪਾਂ ਗੈਸ ਚਲਾ ਕੇ ਲਾਇਆ, ਗੈਸ 'ਤੇ ਰੱਖ ਲਿਆ ਆਪਾਂ ਤੜਕੇ ਵਾਲਾ, ਅਤੇ ਇਹ 'ਚ ਪਾਇਆ ਆਪਾਂ ਸਰ੍ਹੋਂ ਦਾ ਤੇਲ। ਇਹ ਸਰ੍ਹੋਂ ਦੇ ਤੇਲ 'ਚ ਤੜਕਾ ਬਹੁਤ ਸਵਾਦ ਲੱਗਦਾ। ਅਤੇ ਇਹਦੇ 'ਚ ਪਾ ਕੇ ਆਪਾਂ ਸਰ੍ਹੋਂ ਦਾ ਤੇਲ ਐਨ ਉਹ ਧੂੰਆਂ ਕੱਢਤਾ, ਸਰ੍ਹੋਂ ਦੇ ਤੇਲ ਦਾ ਕੱਢ ਦੇਣਾ ਤੁਸੀਂ, ਕਿਉਂਕਿ ਜੇ ਆਪਾਂ ਦੂਜੇ ਲੋਟ ਪਾਵਾਂਗੇ ਤਾਂ ਫਿਰ ਉਹ ਸਮੈਲ ਜਿਹੀ ਆਉਂਦੀ ਰਹਿੰਦੀ ਹੈ। ਇਸ ਕਰਕੇ ਪੂਰਾ ਇੱਕ ਵਾਰੀ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲਓ ਤੇਲ ਨੂੰ। ਜਦੋਂ ਐਨ ਪੂਰਾ ਗਰਮ ਹੋ ਜਾਵੇ, ਜਦੋਂ ਤੁਹਾਨੂੰ ਲੱਗਿਆ ਵੀ ਪੂਰਾ ਐਨ ਗਰਮ ਹੋ ਗਿਆ, ਉਸ ਤੋਂ ਬਾਅਦ ਤੁਸੀਂ ਇਹ 'ਚ ਪਾ ਦੇਣੀ ਆ ਰਾਈ, ਅੱਧਾ ਕੁ ਚਮਚਾ ਰਾਈ ਜ਼ਰੂਰ ਪਾਇਓ, ਰਾਈ ਨਾਲ ਸਵਾਦ ਬਹੁਤ ਲੱਗਦੀ ਹੈ ਚਟਣੀ ਇਹ। ਜੇ ਤੁਹਾਨੂੰ ਨਹੀਂ ਪਸੰਦ ਜਾਂ ਨਹੀਂ ਸਵਾਦ ਲੱਗਦੀ ਤਾਂ ਭਾਈ ਤੁਸੀਂ ਉਹ ਵੀ ਕਰ ਦਿਓ, ਛੱਡ ਵੀ ਸਕਦੇ ਹੋ, ਮਿਸ ਕਰ ਸਕਦੇ ਹੋ। ਅਤੇ ਆਪਾਂ ਲੈ ਕੜ੍ਹੀ ਪੱਤੇ ਦੀਆਂ ਦੋ ਡਾਹਣੀਆਂ ਅਤੇ ਤਿੰਨ ਕੁ ਲਾਲ ਮਿਰਚਾਂ ਨੇ ਸੁੱਕੀਆਂ, ਆਪਣੀ ਰਾਈ ਹੋ ਗਈ। ਜਦੋਂ ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਗੈਸ ਮੈਂ ਸਿਮ 'ਤੇ ਕਰਤਾ, ਕਰਕੇ ਸਭ ਤੋਂ ਪਹਿਲਾਂ ਪਾਈ ਆਪਾਂ ਰਾਈ ਅਤੇ ਫਿਰ ਪਾਇਆ ਆਪਾਂ ਜੀਰਾ। ਅੱਧਾ ਕੁ ਚਮਚਾ ਹੀ ਆਪਾਂ ਰਾਈ ਪਾਤੀ, ਅੱਧਾ ਕੁ ਚਮਚਾ ਹੀ ਆਪਾਂ ਜੀਰੇ ਦਾ ਪਾ ਦੇਣਾ। ਦੋਨੇ ਚਮਚਾ, ਅੱਧਾ ਅੱਧਾ ਚਮਚਾ ਪਾ ਕੇ ਅਤੇ ਇਹ ਕੜ੍ਹੀ ਪੱਤੇ ਪਾ ਦੇਣੇ ਨੇ ਆਪਾਂ, ਅਤੇ ਨਾਲ ਹੀ ਆਪਾਂ ਲਾਲ ਮਿਰਚਾਂ ਪਾ ਦੇਣੀਆਂ ਨੇ। ਇਹਨਾਂ ਨੂੰ ਮਾੜਾ ਜਿਹਾ ਭੁੰਨ ਕੇ ਸਮਾਰ ਕੇ, ਆਹ ਦੇਖੋ ਧੂੰਆਂ ਨਿਕਲਦਾ ਆਪਣੇ ਤੇਲ 'ਚੋਂ ਐਨ। ਆਹ ਪਾਤੀ ਆਪਾਂ ਰਾਈ, ਨਾਲ ਹੀ ਆਪਾਂ ਪਾ ਦੇਣਾ ਜੀਰਾ, ਨਾਲ ਹੀ ਪਾ ਦੇਣੇ ਨੇ ਹੁਣ ਆਪਾਂ ਕੜ੍ਹੀ ਪੱਤੇ ਡਾਹਣੀ ਨਾਲੋਂ ਤੋੜ ਕੇ, ਅਤੇ ਨਾਲ ਹੀ ਪਾ ਦੇਣੀਆਂ ਨੇ ਆਪਾਂ ਤੋੜ ਕੇ ਲਾਲ ਮਿਰਚਾਂ। ਨਾ ਦੋ ਪੀਸ ਕਰ ਲਓ, ਚਾਰ ਕਰ ਲਓ, ਇਹ ਤੁਹਾਡੀ ਆਪ ਦੀ ਇੱਛਾ, ਜਿਵੇਂ ਤੁਹਾਨੂੰ ਠੀਕ ਲੱਗਦਾ। ਆਪਾਂ ਉੱਕਣ ਕਰਕੇ ਇਹ ਤੜਕੇ ਨੂੰ ਆਪਾਂ ਚਟਣੀ 'ਤੇ ਪਾ ਲੈਣਾ, ਪਾ ਕੇ ਐਨ ਚੰਗੀ ਤਰ੍ਹਾਂ ਤੁਸੀਂ ਰਲਾ ਲੈਣਾ ਸਾਰੀ ਚਟਣੀ ਦੇ ਵਿੱਚ। ਅਤੇ ਲਓ ਜੀ, ਉਹਨਾਂ ਦੇ ਨਾਲ ਡੋਸਿਆਂ ਦੇ ਖਾਣ ਨੂੰ ਆਪਾਂ ਚਟਣੀ ਤਾਂ ਬਣਾ ਲਈ। ਜਦ ਤੱਕ ਆਪਣੇ ਆਲੂ ਵੀ ਉਬਲ ਜਾਂਦੇ ਨੇ, ਅਤੇ ਉਬਲੇ ਆਲੂਆਂ ਨੂੰ ਛਿੱਲ ਕੇ ਆਪਾਂ ਉਹਦੀ ਸਬਜ਼ੀ ਬਣਾ ਲਾਂਗੇ। ਆਹੀ ਦਸ ਪੰਦਰਾਂ ਮਿੰਟਾਂ 'ਚ ਬੰਦਾ ਸਾਰਾ ਕੁਛ ਤਿਆਰ ਕਰ ਦਿੰਦਾ, ਰੋਟੀ 'ਚ ਇੰਨਾ ਟਾਈਮ ਹੀ ਲੱਗਦਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਇਹ ਨਾ ਫਿਕਰ ਕਰਿਆ ਕਰੋ ਵੀ ਖਾਨੀ ਟਾਈਮ, ਇੰਨੀ ਗਰਮੀ ਆ, ਵੱਧ ਲੱਗੂ। ਟਾਈਮ ਟੂਮ ਨਹੀਂ ਲੱਗਦਾ ਹੁੰਦਾ ਇਹਨਾਂ ਚੀਜ਼ਾਂ ਨੂੰ। ਆਹ ਲਓ ਜੀ, ਇਹ ਚਟਣੀ ਬਣ ਗਈ। ਹੁਣ ਆਪਾਂ ਇਹਨੂੰ ਢੱਕ ਕੇ ਸਾਈਡ 'ਤੇ ਚਟਣੀ ਨੂੰ ਰੱਖ ਦਿੰਦੇ ਹਾਂ। ਹੁਣ ਦੇਖਦੇ ਹਾਂ ਆਪਾਂ ਆਪਣੇ ਆਲੂ, ਆਲੂ ਵੀ ਉਬਲ ਗਏ ਹੋਣਗੇ ਆਪਣੇ। ਆਪਾਂ ਸਬਜ਼ੀ ਨੂੰ ਵੀ ਤੜਕਾ ਲਾ ਦਿੰਦੇ ਹਾਂ ਨਾਲ ਹੀ।
ਜਾਣੀ ਸਾਡੇ ਤਾਂ ਰੂਟੀਨ ਹੀ ਆ ਵੀ ਬਾਰ ਐਤਵਾਰ ਦੀ ਜੇ ਛੁੱਟੀ ਆ ਜਗਵੀਰ ਨੂੰ ਤਾਂ ਅਸੀਂ ਉੱਦਣ ਕੁਛ ਨਾ ਕੁਛ ਬਣਾ ਲੈਣਾ, ਅਤੇ ਨਹੀਂ ਐਤਵਾਰ ਨੂੰ ਤਾਂ ਬਣਦਾ ਹੀ ਬਣਦਾ। ਬਾਕੀ ਦੇ ਦਿਨ ਉਹੀ ਸਬਜ਼ੀ ਨਾਲ ਰੋਟੀ, ਕੱਦੂ ਤੋਰੀਆਂ। ਆਪਣੇ ਹੇਠਾਂ ਬਹੁਤ ਸਬਜ਼ੀ ਲੱਗਦੀ ਆ। ਆਹ ਲਓ ਜੀ, ਆਲੂਆਂ ਨੂੰ ਹੱਥਾਂ ਨਾਲ ਹੀ ਭੰਨ ਲੈਣਾ, ਕੱਟਿਓ ਨਾ। ਇਹ ਭੰਨੇ ਹੋਏ ਥੋੜ੍ਹੇ ਜ਼ਿਆਦਾ ਵਧੀਆ ਸਵਾਦ ਲੱਗਦੇ ਹੁੰਦੇ ਨੇ, ਕੋਈ ਵੱਡਾ ਪੀਸ ਕੋਈ ਛੋਟਾ ਪੀਸ ਉੱਕਣ ਜੇ ਹੋ ਜਾਂਦਾ। ਉਧਰ ਆਪਾਂ ਗੈਸ 'ਤੇ ਧਰਤਾ ਫਰਾਈ ਪੈਨ, ਇਹ 'ਚ ਫਿਰ ਆਪਾਂ ਸਰ੍ਹੋਂ ਦਾ ਤੇਲ ਪਾਤਾ ਅਤੇ ਆਲੂਆਂ ਨੂੰ ਆਪਾਂ ਲਿਆ ਭੰਨ। ਅਤੇ ਤੇਲ ਵੀ ਤੁਸੀਂ ਆਪਦੀ ਮਰਜ਼ੀ ਨਾਲ ਪਾ ਸਕਦੇ ਹੋ, ਘੱਟ ਵੱਧ ਘੱਟ ਵੱਧ ਜਿੰਨਾ ਤੁਹਾਨੂੰ ਪਸੰਦ ਆ, ਹੈ ਨਾ। ਅਤੇ ਜ਼ਿਆਦਾ ਤੇਲ ਵੀ ਵਿੱਚ ਫਿਰਦਾ ਜਿਹਾ ਸੋਹਣਾ ਨਹੀਂ ਲੱਗਦਾ। ਆਹ ਲਓ, ਜਦੋਂ ਆਪਣਾ ਐਨ ਇਹ ਵੀ ਤੇਲ ਐਨ ਗਰਮ ਹੋ ਗਿਆ ਚੰਗੀ ਤਰ੍ਹਾਂ, ਇਹ 'ਚ ਵੀ ਆਪਾਂ ਸਭ ਤੋਂ ਪਹਿਲਾਂ ਪਾ ਦੇਣਾ ਜੀਰਾ। ਅਤੇ ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਕੜ੍ਹੀ ਪੱਤਾ ਵੀ ਨਾਲ ਪਾ ਸਕਦੇ ਹੋ। ਜਗਵੀਰ ਥੋੜ੍ਹਾ ਜਿਹਾ ਘੱਟ ਖਾ ਕੇ ਖੁਸ਼ ਆ, ਮੈਨੂੰ ਤਾਂ ਬਹੁਤ ਸਵਾਦ ਲੱਗਦੇ ਨੇ, ਪਰ ਫਿਰ ਮੈਂ ਨਹੀਂ ਪਾਉਂਦੀ। ਮੈਂ ਕਹਿੰਦੀ ਹਾਂ ਚਲੋ ਬੱਚਿਆਂ ਨੂੰ ਨਹੀਂ ਪਸੰਦ ਤਾਂ ਰਹਿਣ ਦਿਓ। ਆ ਪਾਇਆ ਆਪਾਂ ਜੀਰਾ, ਨਾਲ ਹੀ ਆਪਾਂ ਜਦੋਂ ਆਪਣਾ ਜੀਰਾ ਭੁੱਜ ਗਿਆ, ਆਹ ਲਓ ਜੀ, ਜਦੋਂ ਆਪਣਾ ਲੱਗਿਆ ਮੈਨੂੰ ਜੀਰਾ ਭੁੱਜ ਗਿਆ, ਨਾਲ ਹੀ ਆਪਾਂ ਪਾ ਦੇਣੀ ਆ ਹਿੰਗ। ਗੈਸ ਆਪਾਂ ਜਮਾਂ ਹੀ ਬੰਦ ਕਰ ਦਿਓ ਜਾਂ ਘੱਟ 'ਤੇ ਕਰ ਦਿਓ, ਆਪਣੇ ਮਸਾਲੇ ਜਲ ਨਾ ਜਾਣ, ਕਿਉਂਕਿ ਤੇਜ਼ ਗੈਸ 'ਤੇ ਤੇਲ ਗਰਮ ਵੱਧ ਹੋਇਆ ਹੁੰਦਾ। ਇਸ ਕਰਕੇ ਜੇ ਆਪਾਂ ਗਰਮ ਵੱਧ ਗਰਮ 'ਤੇ ਪਾਵਾਂਗੇ ਫਿਰ ਆਪਣੇ ਮਸਾਲੇ ਜਲਣ ਦਾ ਡਰ ਹੋਊਗਾ। ਸਭ ਤੋਂ ਪਹਿਲਾਂ ਆਪਾਂ ਪਾ ਦੇਣੀ ਆ ਅੱਧਾ ਕੁ ਚਮਚਾ ਹਿੰਗ। ਇਹ ਤੁਹਾਡੀ ਆਪਦੀ ਇੱਛਾ, ਅੱਧਾ ਚਮਚਾ ਵੀ ਪਾ ਸਕਦੇ ਹੋ, ਘੱਟ ਵੀ ਪਾ ਸਕਦੇ ਹੋ, ਕੋਈ ਜ਼ਿਆਦਾ ਨਹੀਂ, ਵੀ ਤੁਹਾਨੂੰ ਕਿੰਨੀ ਕੁ ਸਵਾਦ ਲੱਗਦੀ ਉਸ ਹਿਸਾਬ ਨਾਲ ਪਾ ਲਓ। ਅਤੇ ਉਹੀ ਆਪਣੇ ਬੇਸਿਕ ਨੂਣ, ਆਹ ਦੇਖੋ ਜੀ, ਇੰਨੀ ਕੁ ਪਾਤੀ ਆਪਾਂ ਹਿੰਗ। ਹਿੰਗ ਪਾ ਕੇ ਮਾੜੀ ਜਿਹੀ ਹਿੰਗ ਨੂੰ ਤੜਕਣ ਦਿਓ ਅਤੇ ਉਸ ਤੋਂ ਬਾਅਦ ਆਪਾਂ ਪਾ ਦੇਣਾ ਲਾਲ ਮਿਰਚ, ਹਲਦੀ, ਨੂਣ। ਜਿੰਨਾ ਤੁਹਾਨੂੰ ਆਪ ਨੂੰ ਸਵਾਦ ਲੱਗਦਾ ਉਨਾ ਕੁ ਨੂਣ ਪਾ ਦਿਓ ਤੁਸੀਂ, ਇਹ ਦੇਖ ਕੇ ਵੀ ਤੁਸੀਂ ਕਿੰਨਾ ਖਾਂਦੇ ਹੋ। ਅਤੇ ਉਸ ਤੋਂ ਬਾਅਦ ਸਾਂਭਰ ਮਸਾਲਾ ਜੇ ਹੈਗਾ ਘਰੇ ਤਾਂ ਪਾ ਦਿਓ, ਨਹੀਂ ਆਪਣਾ ਜਿਹੜਾ ਆਮ ਮਸਾਲਾ ਹੁੰਦਾ ਤੁਸੀਂ ਉਹ ਵੀ ਪਾ ਸਕਦੇ ਹੋ, ਕੋਈ ਜ਼ਰੂਰੀ ਨਹੀਂ ਵੀ ਸਾਂਭਰ ਮਸਾਲਾ ਹੀ ਪਾਉਣਾ। ਜੇ ਹੈਗਾ ਤਾਂ ਪਾ ਦਿਓ, ਨਹੀਂ ਹੈਗਾ ਤਾਂ ਆਮ ਨੋਰਮਲ ਜਿਹੜਾ ਸਬਜ਼ੀ ਬਣਾਉਂਦੇ ਆਪਾਂ ਉਹੀ ਮਸਾਲਾ ਪਾ ਕੇ ਵਿੱਚ ਆਲੂ ਪਾ ਕੇ ਚੱਲ ਰਲਾ ਦਿਓ। ਜਿਹੜੇ ਆਪਾਂ ਭੰਨ ਕੇ ਰੱਖੇ ਸੀ ਉਬਲੇ ਹੋਏ ਆਲੂ ਆਪਣੇ, ਉਹ ਪਾ ਦਿਓ। ਪਾ ਕੇ ਇਹਨਾਂ ਨੂੰ ਮਿਲਾ ਕੇ ਸਿਮ 'ਤੇ ਗੈਸ 'ਤੇ ਮਿੰਟ ਦੋ ਮਿੰਟ ਭੁੰਨ ਲਓ। ਆਹ ਦੇਖੋ, ਇੱਕ ਦੋ ਮਿੰਟ ਭੁੰਨ ਲਈ ਆਪਾਂ, ਲੈ ਆਪਣੀ ਸਬਜ਼ੀ ਤਿਆਰ ਹੋ ਗਈ। ਹੁਣ ਹੁਣ ਆਪਾਂ ਇਹਨੂੰ ਗੈਸ 'ਤੇ ਦੂਜੇ 'ਤੇ ਸ਼ਿਫਟ ਕਰ ਦਿੰਦੇ ਹਾਂ ਉੱਧਰ, ਅਤੇ ਇੱਥੇ ਬਣਾਉਣ ਲੱਗਦੇ ਹਾਂ ਆਪਾਂ ਡੋਸੇ। ਡੋਸਿਆਂ ਵਾਲਾ ਤਵਾ ਲਿਆਉਂਦੇ ਹਾਂ ਚੱਕ ਕੇ। ਅਤੇ ਆਹ ਦੇਖੋ ਬਣ ਗਈ ਸਬਜ਼ੀ ਨੂੰ ਇਹਨੂੰ ਸਿਮ 'ਤੇ ਇੱਕ ਅੱਧਾ ਇੱਕ ਅੱਧੀ ਵਾਰੀ ਹੋਰ ਹਿਲਾ ਦਿਓ। ਚਲੋ ਜੀ, ਸਬਜ਼ੀ ਆਪਣੀ ਤਿਆਰ ਆ ਨਾਲ ਨੂੰ ਖਾਣ ਨੂੰ। ਕਿੰਨਾ ਕੁ ਟਾਈਮ ਲੱਗਿਆ? ਕੋਈ ਟਾਈਮ ਨਹੀਂ ਲੱਗਦਾ ਹੈਗਾ।
ਤੇ ਜੇ ਤਾਂ ਤੁਹਾਡੇ ਕੋਲੇ ਨੌਨ ਸਟਿਕ ਤਵਾ ਹੈਗਾ ਤਾਂ ਠੀਕ ਆ, ਜੇ ਨਹੀਂ ਹੈਗਾ ਤਾਂ ਵੀ ਕੋਈ ਫਿਕਰ ਵਾਲੀ ਗੱਲ ਨਹੀਂ ਹੈਗੀ। ਲੋਹੇ ਦੀ ਤਵੇ ਨੂੰ ਗੈਸ 'ਤੇ ਰੱਖ ਲਓ। ਗੈਸ 'ਤੇ ਰੱਖ ਕੇ ਜਦੋਂ ਉਹ ਐਨ ਗਰਮ ਹੋ ਗਿਆ ਤਵਾ ਆਪਣਾ ਚੰਗੀ ਤਰ੍ਹਾਂ, ਤੇ ਆਪਾਂ ਇਹਨੂੰ ਮਿਲਾ ਲੈਣਾ। ਸੱਚ ਜਿਹੜਾ ਆਪਣਾ ਬਣਾਇਆ ਸੀ ਆਪਾਂ ਬੈਟਰ ਜਿਹਾ, ਉਹਦੇ ਵਿੱਚ ਸਵਾਦ ਜਿੰਨਾ ਕੁ ਤੁਹਾਨੂੰ ਸਵਾਦ ਨੂੰ ਲੱਗਦਾ ਸਹੀ, ਉਨਾ ਕੁ ਨੂਣ ਪਾ ਲਓ। ਜਾਂ ਕਿਉਂਕਿ ਸਬਜ਼ੀਆਂ 'ਚ ਵੀ ਆਪਣਾ ਪਾਇਆ ਹੋਇਆ, ਜ਼ਿਆਦਾ ਵੀ ਨਾ ਪਾਇਓ ਵੀ ਜ਼ਿਆਦਾ ਹੋ ਜਾਵੇ, ਠੀਕ ਜਿਹਾ ਨੂਣ ਪਾ ਲਓ। ਤੇ ਉਧਰ ਆਪਣਾ ਗੈਸ 'ਤੇ ਧਰਿਆ ਹੋਇਆ ਸੀ ਤਵਾ, ਦੇਖੋ ਐਨ ਗਰਮ ਹੋ ਗਿਆ, ਉਹ 'ਤੇ ਪਾਣੀ ਦਾ ਛਿੱਟਾ ਪਾ ਲਓ। ਛਿੱਟਾ ਮਾਰ ਕੇ ਜਿਹੜੇ ਟਿਸ਼ੂ ਨਹੀਂ ਹੁੰਦੇ ਆਪਣੇ, ਉਹਦੇ ਨਾਲ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿਓ। ਸਾਫ਼ ਕਰਕੇ ਤੇ ਘੀ ਹੈਗਾ ਤੁਹਾਡੇ ਕੋਲੇ ਦੇਸੀ ਘਿਓ ਤਾਂ ਉਹ ਲਾ ਲਓ, ਨਹੀਂ ਹੈਗਾ ਤਾਂ ਰਿਫਾਇੰਡ ਤੇਲ ਜੋ ਵੀ ਆ, ਸਰ੍ਹੋਂ ਦਾ ਤੇਲ ਨਾ ਲਾਇਓ, ਜਾਣੀ ਸਰ੍ਹੋਂ ਦੇ ਤੇਲ ਦਾ ਫਿਰ ਕੱਚੇ ਜਿਹੇ ਦੀ ਸਮੈਲ ਜਿਹੀ ਆਉਂਦੀ ਰਹਿੰਦੀ ਆ। ਇਸ ਕਰਕੇ ਇੱਥੇ ਜਿਹੜਾ ਕੁਛ ਤੁਹਾਡੇ ਕੋਲ ਹੈਗਾ ਉਹ ਮਾੜਾ ਜਿਹਾ ਬਸ ਲਾ ਕੇ, ਉਸ ਤੋਂ ਬਾਅਦ ਉੱਤੇ ਇਹਦੇ ਪਿਆਜ਼ ਉਸੇ ਤੇਲ 'ਚ ਡੁਬੋ ਕੇ ਐਂ ਘਸਾ ਦਿਓ ਤਵੇ ਦੇ ਉੱਪਰ, ਫੋਕ 'ਚ ਫਸਾ ਲਿਓ ਜਾਂ ਵੱਡਾ ਪਿਆਜ਼ ਆ ਤਾਂ ਹੱਥ ਨਾਲ ਫੜ ਕੇ ਵੀ ਤੁਸੀਂ ਕਰ ਸਕਦੇ ਹੋ। ਤੇ ਪਹਿਲਾ ਡੋਸਾ ਜੇ ਖਰਾਬ ਹੁੰਦਾ ਤਾਂ ਟੈਨਸ਼ਨ ਨਾ ਲਿਓ, ਕੋਈ ਫਿਕਰ ਨਾ ਕਰਿਓ। ਕਈ ਵਾਰੀ ਤਵੇ ਨਾਲ ਚਿਪਕ ਜਾਂਦਾ ਹੁੰਦਾ ਇੱਕ ਜਾਂ ਦੋ, ਉਸ ਤੋਂ ਬਾਅਦ ਤੁਹਾਡੇ ਸਾਰੇ ਨੋਰਮਲ ਬਣਨ ਲੱਗ ਜਾਣਗੇ। ਇਹ ਨਾ ਸੋਚਿਓ ਵੀ ਪਹਿਲਾਂ ਮੇਰਾ ਚਿਪਕ ਗਿਆ ਜੀ, ਇਹ ਤਾਂ ਖਰਾਬ ਹੋ ਗਿਆ। ਨਹੀਂ, ਇੱਕ ਅੱਧਾ ਜੁੜ ਜਾਂਦਾ ਕਈ ਵਾਰੀ, ਜੇ ਆਪਣਾ ਤਵਾ ਲੋਹੇ ਦਾ ਹੋਵੇ ਜਾਂ ਨੋਨ ਸਟਿਕ ਪੁਰਾਣਾ ਹੋ ਗਿਆ ਹੋਵੇ ਤਾਂ ਤੁਸੀਂ ਬਿਲਕੁਲ ਵੀ ਟੈਨਸ਼ਨ ਨਹੀਂ ਲੈਣੀ। ਤੇ ਗੈਸ ਨਾ ਸਿਮ ਰੱਖਣੀ ਆ ਨਾ ਹਾਈ ਕਰਨੀ ਆ, ਮੀਡੀਅਮ 'ਚ ਹੀ ਰੱਖਣੀ ਆ, ਕਿਉਂਕਿ ਜੇ ਤੁਸੀਂ ਹਾਈ 'ਤੇ ਬਣਾਵੋਗੇ, ਜੇ ਸੜ ਗਏ ਤਾਂ ਉਹ ਸਵਾਦ ਨਹੀਂ ਲੱਗਣੇ, ਜਲੇ ਹੋਏ ਨਹੀਂ ਸਵਾਦ ਲੱਗਦੇ। ਤੇ ਇਹ ਥੋੜ੍ਹੀ ਜਿਹੀ ਮਿੱਠੀ ਜਿਹੀ ਸਿਮ 'ਤੇ ਜਾਣੀ ਸਿਮ ਤੋਂ ਥੋੜ੍ਹੀ ਜਿਹੀ ਹਾਈ ਸਿਮ ਕਰਕੇ ਹੀ ਰਾੜਿਓ, ਪਕਾਇਓ ਇਹਨਾਂ ਨੂੰ, ਤੇ ਫਿਰ ਇਹਨਾਂ ਦਾ ਕ੍ਰਿਸਪੀਪਨ ਤੇ ਸਵਾਦ ਦੇਖਿਓ। ਮੈਂ ਥੋੜ੍ਹੇ ਜਿਹੇ ਭਾਰੇ ਬਣਾਉਂਦੀ ਹੁੰਦੀ ਹਾਂ, ਕਿਉਂਕਿ ਜਗਵੀਰ ਨੂੰ ਐਂ ਰਹਿੰਦਾ ਵੀ ਸਬਜ਼ੀ ਲਾ ਕੇ ਖਾਣੀ ਆ ਤੇ ਚਟਨੀ ਲਾ ਕੇ ਖਾਣੀ ਆ, ਬਈ ਜੇ ਪਤਲੇ ਹੱਥਾਂ 'ਚ ਭੁਰੀ ਜਾਣਗੇ ਤਾਂ ਸਵਾਦ ਨਹੀਂ ਆਉਣਾ। ਤੇ ਤੁਸੀਂ ਇਹਨਾਂ ਨੂੰ ਆਪਣੀ ਮਰਨ ਮਨ ਦੇ ਮੁਤਾਬਕ ਪਤਲਾ ਵੀ ਕਰ ਸਕਦੇ ਹੋ। ਜਦੋਂ ਆਪਾਂ ਬੈਟਰ ਪਾਇਆ ਸੀ ਉਦੋਂ ਹੀ ਚਮਚਾ ਤੇਜ਼ੀ ਨਾਲ ਘੁਮਾ ਦਿਓ, ਉਹੀ ਕੜਛੀ ਜਿਹਦੇ ਨਾਲ ਆਪਾਂ ਪਾਇਆ ਸੀ, ਜਾਂ ਇੱਕ ਕੌਲੀ ਚੌੜੇ ਜਿਹੇ ਤਲੇ ਵਾਲੀ ਲੈ ਲਿਓ, ਥੱਲੇ ਵਾਲੀ, ਉਹਦੇ ਨਾਲ ਫਟਾਫਟ ਘੁਮਾ ਦਿਓ ਉੱਪਰ। ਤੇ ਆਹ ਦੇਖੋ ਮੀਡੀਅਮ ਸੇਕ 'ਤੇ ਪੱਕ ਰਿਹਾ ਆਪਣਾ। ਪੱਕ ਕੇ ਤੁਸੀਂ ਦੇਖੋ, ਆਪ ਹੀ ਦੇਖੋਗੇ ਵੀ ਕਿੰਨਾ ਕ੍ਰਿਸਪੀ ਬਣ ਗਿਆ। ਜੇ ਇੱਕ ਜਾਂ ਦੋ ਤੁਹਾਡੇ ਨਹੀਂ ਸਹੀ ਉਤਰਦੇ, ਟੈਨਸ਼ਨ ਨਾ ਲਿਓ, ਤੀਜਾ ਤਾਂ ਪੱਕਾ ਐਨ ਪੂਰਾ ਵਧੀਆ ਉਤਰੂ। ਇਹ ਜਦ ਕਦੇ ਆਪਾਂ ਮਿੱਠੇ ਪੂੜੇ ਬਣਾਉਂਦੇ ਹੁੰਦੇ ਹਾਂ ਉਦੋਂ ਵੀ ਮੇਰੇ ਨਾਲ ਹੁੰਦਾ ਹੁੰਦਾ, ਉਹ ਵੀ ਆਪਣਾ ਪਹਿਲਾਂ ਮੇਰਾ ਪੂੜਾ ਕਦੇ ਨਹੀਂ ਸਹੀ ਉਤਰਿਆ, ਉਹ ਨਾਲ ਚਿਪਕ ਜਾਂਦਾ। ਆਹ ਦੇਖੋ, ਲਓ ਤੁਸੀਂ ਆਪ ਹੀ ਦੇਖੋ ਕਿੰਨਾ ਵਧੀਆ ਦੇਖੋ ਤਿਆਰ ਹੋ ਗਿਆ ਆਪਣਾ ਡੋਸਾ।
ਇਹਨੂੰ ਆਰਾਮਦਾਰੀ ਨਾਲ ਜਦੋਂ ਤੁਹਾਨੂੰ ਉੱਪਰ ਲੱਗੇ ਬਰਾਊਨ ਬਰਾਊਨ ਜਿਹਾ ਆ ਗਿਆ, ਬਸ ਫਿਰ ਤੁਸੀਂ ਇਹਨੂੰ ਥੱਲ ਲੈਣਾ। ਤੁਹਾਡਾ ਦਿਲ ਹੈ ਇਹਦੇ ਉੱਤੇ ਤੁਸੀਂ ਆਲੂ ਦਾ ਜਿਹੜਾ ਆਪਾਂ ਸਬਜ਼ੀ ਪਾਈ ਆ ਉਹ ਪਾ ਸਕਦੇ ਹੋ, ਨਹੀਂ ਤਾਂ ਉੱਦਾਂ ਹੀ ਆਪਦੇ ਕੌਲੀ 'ਚ ਪਾ ਕੇ ਵੀ ਖਾ ਸਕਦੇ ਹੋ। ਜ਼ਰੂਰੀ ਨਹੀਂ ਵੀ ਇਹਦੇ ਵਿੱਚ ਭਰਨੀ, ਅਸੀਂ ਵਿੱਚ ਨਹੀਂ ਪਾਉਂਦੇ ਹੁੰਦੇ, ਕਿਉਂ ਖਾਣੀ ਤਾਂ ਆਪਾਂ ਬੁਰਕੀਆਂ ਬਣਾ ਕੇ ਹੁੰਦੀ ਆ। ਫਿਰ ਦਿਲ ਆ ਚਟਣੀ ਨਾ ਖਾਓ, ਦਿਲ ਆ ਸਬਜ਼ੀ ਨਾ ਖਾਓ, ਹੈ ਨਾ। ਆਪਾਂ ਨੂੰ ਕੋਈ ਇੰਨਾ ਉਹ ਨਹੀਂ ਹੁੰਦਾ ਵੀ ਆਪਾਂ ਇਹਦੇ ਨਾਲ ਹੀ ਖਾਣੀ ਆ। ਦੋਨੇ ਪਾਸਿਆਂ ਤੋਂ ਸੇਕ ਲਓ, ਸੇਕ ਕੇ ਲਓ ਜੀ, ਆਹ ਦਸ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਆਪਾਂ ਸਭ ਕੁਛ ਤਿਆਰ ਕਰ ਲਿਆ। ਹਰ ਰੋਜ਼ ਉਹੀ ਰੋਟੀ ਜਿਹੀ ਖਾਣ ਤੋਂ ਮਨ ਅੱਕ ਜਾਂਦਾ ਗਾ, ਦਿਲ ਕਰਦਾ ਕੋਈ ਨਵੀਂ ਚੀਜ਼ ਹੋਵੇ। ਬਾਹਰ ਬਾਜ਼ਾਰ ਕੌਣ ਖਾਣ ਜਾਵੇ, ਇਸ ਲਈ ਆਪਦੇ ਘਰੇ ਹੀ ਬਣਾਓ ਅਤੇ ਖਾਓ। ਅਤੇ ਮੈਨੂੰ ਕਮੈਂਟਾਂ 'ਚ ਦੱਸਿਓ ਭਾਈ ਤੁਹਾਡਾ ਕਿਵੇਂ ਬਣਦਾ ਸਾਰਾ ਕੁਛ, ਹੈ ਨਾ। ਜੇ ਕੋਈ ਚੀਜ਼ ਪੁੱਛਣੀ ਹੁੰਦੀ ਆ ਤਾਂ ਵੀ ਹਾਂ ਕਮੈਂਟ ਕਰ ਲਿਆ ਕਰੋ, ਮੈਂ ਪੜ੍ਹਦੀ ਹਾਂ, ਉਹ 'ਚ ਤੁਹਾਨੂੰ ਜ਼ਰੂਰ ਜਵਾਬ ਦਊਂਗੀ। ਅਤੇ ਤੁਹਾਡੇ ਤੋਂ ਨਹੀਂ ਲੋਟ ਬਣ ਰਹੀ ਅਤੇ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ। ਇੱਕ ਵਾਰੀ ਨਹੀਂ ਵਧੀਆ ਬਣਦਾ, ਦੂਜੀ ਵਾਰੀ ਬਣ ਜਾਂਦਾ, ਦੂਜੀ ਵਾਰੀ ਨਹੀਂ ਤੀਜੀ ਵਾਰੀ। ਮਿਹਨਤ ਕਰਦੇ ਰਹੋ, ਲੱਗੇ ਰਹੋ, ਫਿਰ ਆਪੇ ਠੀਕ ਹੋ ਜਾਂਦਾ ਸਾਰਾ ਕੁਛ। ਬਸ ਤੇ ਬੜਾ ਤੇਜ਼ ਗੈਸ 'ਤੇ ਨਾ ਬਣਾਇਓ, ਕਿਉਂਕਿ ਜੇ ਸੜ ਗਿਆ ਫਿਰ ਸਵਾਦ ਨਹੀਂ ਆਉਣਾ। ਦੇਖੋ ਲੋ ਕਿੰਨਾ ਪਿਆਰਾ ਬਣਿਆ, ਦੇਖੋ ਐਨ ਕ੍ਰਿਸਪੀ ਕ੍ਰਿਸਪੀ ਦੇਖੋ। ਆ ਲਓ ਜੀ, ਆ ਜਾਓ ਆਪਾਂ ਹੁਣ ਪਲੇਟ ਸਜਾਉਣ ਲੱਗਿਆ, ਨਾਲੇ ਪਾਉਂਦੇ ਸਬਜ਼ੀ ਚਟਣੀ। ਆ ਲਓ ਖਾਓ ਭਾਈ, ਜਿਹਨੇ ਜਿਹਨੇ ਖਾਣਾ ਆ ਜਾਓ ਘਰੇ। ਅੱਜ ਆਪਣੇ ਉੱਦਾਂ ਵੀ ਮੌਸਮ ਠੰਡਾ ਠੰਡਾ ਸੀਗਾ ਅਤੇ ਫਿਰ ਮੇਰਾ ਦਿਲ ਕੀਤਾ ਚਲੋ ਆਪਾਂ ਇਹੀ ਬਣਾ ਕੇ ਖਵਾ ਦਈਏ ਬੱਚਿਆਂ ਨੂੰ। ਥੋੜ੍ਹਾ ਜਿਹਾ ਨਰਮਾਈ ਸੀਗੀ, ਉਨੀ ਗਰਮੀ ਨਹੀਂ ਸੀ, ਕਿਉਂ ਬਰਸਾਤ ਹੋ ਰਹੀ ਆ। ਅਤੇ ਮੀਂਹਾਂ 'ਚ ਪਕੌੜੇ ਬਣਾ ਬਣਾ ਕੇ ਮਨ ਅੱਕ ਜਾਂਦਾ, ਕਿਉਂ ਨਾ ਨਵੀਂ ਚੀਜ਼ ਟਰਾਈ ਕੀਤੀ ਜਾਵੇ, ਡੋਸਾ ਬਣਾ ਕੇ ਖਵਾਇਆ ਜਾਵੇ ਬੱਚਿਆਂ ਨੂੰ। ਬਣਾ ਕੇ ਖਵਾਇਓ ਵੀ ਅਤੇ ਮੈਨੂੰ ਵੀ ਦੱਸਿਓ ਕਮੈਂਟਾਂ 'ਚ ਵੀ ਤੁਹਾਨੂੰ ਕਿਵੇਂ ਲੱਗਿਆ। ਸਤਿ ਸ੍ਰੀ।